ਲੋਕ ਸਭਾ ਚੋਣਾਂ ਵਾਸਤੇ ਵੋਟਾਂ ਮੰਗਣ ਲਈ ਪਿੰਡਾਂ ਵਿੱਚ ਜਾਣ ਵੇਲੇ ਭਾਜਪਾ ਆਗੂਆਂ ਨੂੰ ਕਿਸਾਨਾਂ ਦੇ ਡਟਵੇਂ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ। ਮਾਹੌਲ ਉਸ ਵੇਲੇ ਤਣਾਅਪੂਰਨ ਹੋ ਗਿਆ ਜਦੋਂ ਭਾਜਪਾ ਆਗੂ ਮੁਖਵਿੰਦਰ ਸਿੰਘ ਮਾਹਲ ਸ੍ਰੀ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਰਾਣੀਆਂ ਵਿਖੇ ਵੋਟਾਂ ਮੰਗਣ ਗਏ ਸਨ ਤਾਂ ਕਿਸਾਨ ਜਥੇਬੰਦੀਆਂ ਨੇ ਉਹਨਾਂ ਦਾ ਡਟਵਾਂ ਵਿਰੋਧ ਕੀਤਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂਆਂ ਨੇ ਮਾਹਲ ਨੂੰ ਕਿਹਾ ਕਿ ਉਸ ਨਾਲ ਉਹਨਾਂ ਦਾ ਕੋਈ ਵਿਰੋਧ ਨਹੀਂ, ਪਰ ਭਾਜਪਾ ਨੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ, ਜਿਸ ਕਾਰਨ ਉਹਨਾਂ ਨੂੰ ਪਿੰਡਾਂ ਵਿੱਚ ਵੜਨ ਨਹੀਂ ਦਿੱਤਾ ਜਾਵੇਗਾ। ਇਸ ਮੌਕੇ ਕਿਸਾਨਾਂ ਨੇ ਕਾਲੀਆਂ ਝੰਡੀਆਂ ਵਿਖਾਈਆਂ ਅਤੇ ਭਾਜਪਾ ਖਿਲਾਫ ਨਾਅਰੇਬਾਜ਼ੀ ਕੀਤੀ।
ਠੀਕ ਹੈ ਜੀ। ਕੀ ਕਰ ਰਹੇ ਜੀ ਸਾਡੇ ਕਿਸਾਨ?
ਹਾਂਜੀ।
ਬੇਨਤੀ ਹੈ, ਕੀ ਕਰਨ ਰਹੇ ਜੇ ਕਿਸਾਨਾਂ?
ਕਹਿੰਦੇ ਆ
ਕੋਈ ਬਿਆਨ ਦੱਸੋ ਸਾਡੀ। ਇੱਕੋ ਮਿੰਟ ਜੀ।
ਮੇਰੀ ਬੇਨਤੀ।
ਇੱਕ ਸਵਾਲ ਕੀਤਾ, ਇੱਕ ਜਵਾਬ ਲੈ ਲਓ ਜੀ।
ਹਾਂਜੀ ਹਾਂਜੀ, ਦੱਸੋ, ਤੁਸੀਂ ਜਵਾਬ ਦਿਓ।
ਸ਼ੁਭਕਰਨ ਸਿੰਘ ਸ਼ਹੀਦ ਹੋਇਆ, ਉਹਦੇ ਲਈ ਇਹਨਾਂ ਨੇ ਕੀ ਕੀਤਾ ਵਾ? ਲਖੀਮਪੁਰ ਖੀਰੀ 'ਚ ਸਾਡੇ ਕਿਸਾਨ ਸ਼ਹੀਦ ਹੋਏ ਨੇ, ਜਿਨ੍ਹਾਂ ਨੂੰ ਗੱਡੀ ਦੇ ਨਾਲ ਦਰੜਿਆ ਗਿਆ ਤੇ BJP ਉਹਨਾਂ ਨੂੰ ਗੱਦੀਆਂ ਤੇ ਬਹਾਉਂਦੀ, ਉਹਨਾਂ ਲਈ ਕੀ ਕੀਤਾ ਵਾ?
ਗੁਰੂਆ, ਕਿਹੜਾ ਐਮਪੀ ਬਣਿਆ ਵੀ?
ਨਹੀਂ, ਐਮਪੀ ਦੀ ਨਹੀਂ ਗੱਲ, ਵੇਖੋ ਜੀ, ਗੱਲ ਸੁਣੋ।
ਨਾ, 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 ਨਾ।
ਇੱਕੋ ਮਿੰਟ।
ਜਿਹੜਾ ਜਿੰਨਾ ਸਵਾਲ ਪੁੱਛਿਆ ਜਾਂਦਾ, ਜਿੰਨਾ ਸਵਾਲ ਉਹਨਾਂ ਜਵਾਬ ਦਿਓ, ਜ਼ਿਆਦਾ ਨਾ, ਨਾ, ਜਿੰਨਾ ਸਵਾਲ ਪੁੱਛਿਆ ਜਾਂਦਾ ਉਹਦਾ ਜਵਾਬ ਦਿਓ।
BJP ਦੀਆਂ
2 ਮਿੰਟ।
ਨਹੀਂ ਨਹੀਂ, ਵੇਖੋ ਜੀ, ਤੁਹਾਡੇ ਵੱਸ ਦਾ ਨਹੀਂ। ਵੇਖੋ, ਸਾਡਾ ਤੁਹਾਡੇ ਨਾਲ ਵਿਰੋਧ ਨਹੀਂ, ਸਾਡਾ BJP ਸਰਕਾਰ ਤੇ ਉਹਦੀ ਵਿਚਾਰਧਾਰਾ ਨਾਲ ਵਾ, ਕਿਉਂਕਿ ਅੱਜ ਤੁਸੀਂ ਪਿੰਡ 'ਚ ਆਏ ਜੇ, BJP ਸਰਕਾਰ ਲੋਕਾਂ ਨਾਲ ਕੀ ਕਰਦੀ? ਬਿਹਾਰਪੁਰ ਦੇ ਬਲਾਸਕਰ ਸ਼ਹਿਰ ਦੇ ਵਿੱਚ ਕਿਸਾਨ ਤੇ ਮਜ਼ਦੂਰਾਂ ਨੂੰ ਕੁੱਟ ਕੇ ਚੰਮ ਉਧੇੜਤਾ ਉਹਨਾਂ ਦਾ। ਕੀ ਕਸੂਰ ਕੀ? ਆਪਣੀ 1250 ਏਕੜ ਜ਼ਮੀਨ ਜਿਹੜੀ ਸਰਕਾਰ ਨੇ ਹਥਿਆਈ, ਇੱਕੋ ਮਿੰਟ, ਉਹਦੇ ਪੈਸੇ ਮੰਗਦੇ ਆ। ਤੇ ਇੱਥੇ ਆਪਣੇ ਲੋਕਾਂ ਨੂੰ ਨਹੀਂ ਜੀ, ਇਹ ਕੰਮ ਨਹੀਂ ਹੋਣਾ, ਇਹ
ਸਪੋਰਟ ਕਰਦੇ ਨੇ।
ਇੱਕੋ ਮਿੰਟ।
ਗੱਲ ਜਿਹੜੀ ਅਸੀਂ
ਉਹ ਖਲੋ ਜਾ, ਖਲੋ ਜਾ, ਬਾਰੀ ਬਾਰੀ ਬੰਦਾ ਗੱਲ ਕਰੇ।
ਉਹਦੇ ਲਈ ਤੁਹਾਡਾ ਬਿਆਨ ਆਇਆ ਜੀ ਕਿ ਉਹ ਗਲਤ ਹੋਇਆ ਉੱਥੇ? ਸਾਡੇ ਕਿਸਾਨਾਂ ਦੀਆਂ ਔਰਤਾਂ ਦੀ ਚਮੜੀ ਉਧੇੜਤੀ। ਇੱਕ ਬੰਨੇ BJP ਸਰਕਾਰ, ਮੋਦੀ ਸਰਕਾਰ ਨਾਅਰਾ ਲਾਉਂਦੀ ਆ, ਬੇਟੀ ਬਚਾਓ, ਬੇਟੀ ਪੜ੍ਹਾਓ, ਤੇ ਕਈ ਕੁਝ ਕਰਨ ਦੇ ਨੇ, ਤੇ ਕੀ ਹੁੰਦਿਆ ਮਹਿਲਾਵਾਂ ਦੇ ਨਾਲ? ਬਲਾਤਕਾਰ ਹੁੰਦਿਆ, ਤੇ ਉੱਤੋਂ ਸੈਂਟਰ ਦੇ ਵਿੱਚ ਬੈਠੇ ਆਗੂ ਕਹਿੰਦੇ ਆ ਕਿ ਸਵਰਨ ਜਾਤੀਆਂ ਦੇ ਲੋਕਾਂ ਦਾ ਖੂਨ ਗਰਮ ਹੁੰਦਾ। ਇਹ ਦਲਿਤਾਂ ਦੇ ਨਾਲ ਧੱਕੇਸ਼ਾਹੀ ਹੋ ਰਹੀ ਆ, ਥਾਂ ਥਾਂ ਤੇ ਦੰਗੇ ਹੋ ਰਹੇ ਨੇ।
ਬਾਬਾ ਜੀ, ਗੱਲ ਸੁਣੋ ਮੇਰੀ।
ਹਾਂਜੀ।
ਆਹ ਰਾਜਾ ਸਾਂਸੀ ਕੱਲ ਕਤਲ ਹੋਇਆ, ਉਹਦਾ ਜ਼ਿੰਮੇਵਾਰ ਕੌਣ ਹੈ?
ਵੇਖੋ ਜੀ, ਇੱਕੋ ਮਿੰਟ ਜੀ, ਇੱਕੋ ਮਿੰਟ।
ਉਹਦਾ ਜ਼ਿੰਮੇਵਾਰ ਕੌਣ ਹੈ?
ਇੱਕੋ ਮਿੰਟ ਜੀ, ਮੇਰੀ ਗੱਲ ਸੁਣ।
BJP ਸਰਕਾਰ ਪੰਜਾਬ ਦੇ ਵਿੱਚ BJP ਸਰਕਾਰ ਤੇ ਨਹੀਂ ਹੈਗੀ।
ਜ਼ਿੰਮੇਵਾਰੀ ਹੁੰਦੀ।
ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਹੈ ਨਾ। ਅਸੀਂ ਤੇ ਹੁਣ ਉੱਥੋਂ
ਚਲੋ ਇੱਕੋ ਮਿੰਟ, ਅਸੀਂ ਉਸ ਕਤਲ ਦਾ ਨਹੀਂ, ਇੱਕੋ ਮਿੰਟ।
ਅਸੀਂ ਉੱਥੋਂ ਹੁਣੇ
ਇੱਕੋ ਮਿੰਟ, ਸ਼ੁਭਕਰਨ ਸਿੰਘ ਨੂੰ ਗੋਲੀ ਕਿਹਦੀ ਵੱਜੀ ਆ ਜੀ?
ਇਹ ਭਗਵੰਤ ਮਾਨ ਦੀ ਸਰਕਾਰ ਨੇ ਮਰਵਾਇਆ।
ਗੱਲ ਤੇ ਗੱਲ ਸੁਣੋ।
ਸ਼ੁਭਕਰਨ ਸਿੰਘ ਨੂੰ ਗੋਲੀ ਕਿਹਦੀ ਵੱਜੀ ਆ ਜੀ?
ਜਿਹੜੀ ਗੱਲ ਤੁਸੀਂ ਕਰਨ ਜਿਹੜੀ ਕਿਸਾਨਾਂ ਦੀ ਗੱਲ ਕਰਨ ਦੇ, ਆਹ ਪਲੇਟਫਾਰਮ ਨਹੀਂ ਹੈ ਕਿਸਾਨਾਂ ਦੀ ਗੱਲ
ਇੱਕੋ ਮਿੰਟ, ਮੈਂ ਉੱਥੇ ਪਲੇਟਫਾਰਮ ਹੈਗਾ ਜੀ, ਉਹ ਪਲੇਟਫਾਰਮ ਆ ਸਾਡੇ ਹੀ ਦਿੱਲੀ ਜੀ।
ਗੱਲ ਆ ਵੀ ਬਹਿ ਕੇ ਤਰੀਕੇ ਨਾਲ
ਇੱਕ ਮਿੰਟ, ਗੱਲ ਕਰੋ, ਤਰੀਕੇ ਨਾਲ ਗੱਲ ਕਰੋ।
ਤਰੀਕੇ ਨਾਲ ਹੀ ਆ ਜੀ, ਸੱਭਿਅਕ ਭਾਸ਼ਾ ਦੀ ਗੱਲ ਕਰ ਰਹੇ ਆ, ਲੋਕਤੰਤਰ ਦਾ ਘਾਣ ਹੋ ਰਿਹਾ।
ਨਹੀਂ ਨਹੀਂ, ਲੋਕਤੰਤਰ ਦਾ ਘਾਣ ਇਹ ਨਹੀਂ, ਟੱਬਰ ਮਾਰਤਾ, ਇਹ ਲੋਕਤੰਤਰ ਦਾ ਘਾਣ।
ਕਿਹੜਾ?
ਜਿਹੜਾ ਆਹ ਟੱਬਰ ਮਾਰਿਆ ਕੱਲ,
ਉਹ ਉਧਰ ਜਾਓ ਜੀ, ਉਧਰ ਇਨਸਾਫ ਦਿਓ।
ਅਸੀਂ ਤੇ ਉੱਥੇ ਹੀ ਆਉਂਦੇ, ਉੱਥੇ ਤੇ ਕੋਈ ਸਾਨੂੰ ਲੱਭਿਆ ਨਹੀਂ ਕਿਸਾਨ।
ਵੇਖੋ,
ਅਸੀਂ ਉਹਦੇ ਘਰੋਂ ਹੀ ਆਉਂਦੇ ਆ, ਉੱਥੇ
ਇਨਸਾਫ ਦਵਾਓ ਨਾ ਜਾ ਕੇ। ਉਹਨਾਂ ਦੀ ਕੋਈ ਰੰਜਿਸ਼ ਹੋ ਸਕਦੀ ਆ, ਉਹਨਾਂ ਦੀ ਕੋਈ ਰੰਜਿਸ਼ ਹੋ ਸਕਦੀ ਆ।
ਆਪਣੀਆਂ
ਨਾ ਨਾ, ਰੰਜਿਸ਼ ਨਹੀਂ ਹੈਗੀ, ਰੰਜਿਸ਼ ਨਹੀਂ ਰੰਜਿਸ਼ ਬਿਲਕੁਲ ਨਹੀਂ ਹੈਗੀ।
ਰੰਜਿਸ਼ ਹੋ ਸਕਦੀ ਆ। ਸਰਕਾਰ ਗੋਲੀਆਂ ਮਾਰ ਰਹੀ ਹੈ।
ਬਿਲਕੁਲ ਕੋਈ ਰੰਜਿਸ਼ ਨਹੀਂ ਹੈਗੀ ਉੱਥੇ।
ਜੀ।
ਉਸ ਕਤਲ ਨੂੰ ਰੰਜਿਸ਼ ਨਾ ਕਹੋ।
ਉਹ ਰੰਜਿਸ਼ ਹੋ ਸਕਦੀ
ਕਤਲ ਸਿਰਫ ਨਸ਼ੇ ਕਰਕੇ ਹੋਇਆ, ਜਿਹਨੂੰ ਪੰਜਾਬ ਸਰਕਾਰ ਚਲਾ ਰਹੀ ਆ। ਉੱਥੇ ਤੇ ਕੋਈ ਕਿਸਾਨ ਨਹੀਂ।
ਚਲੋ, ਪੰਜਾਬ ਸਰਕਾਰ ਦਾ ਕੇਂਦਰ ਦਾ ਵੀ ਕਰਦੇ ਆ।
ਚਲੋ ਨਾ ਕਰੀਏ, ਪੰਜਾਬ ਸਰਕਾਰ ਦਾ।
ਅਸੀਂ ਆਪਣੇ ਪਿੰਡ ਦੇ ਭਾਜੀ, ਅਸੀਂ ਆਪਣੇ ਪਿੰਡ ਗੱਲ ਸਿੱਧੀ, ਅਸੀਂ ਆਪਣੇ ਪਿੰਡ ਦੇ ਕਿਸੇ ਨੇਤਾ ਨੂੰ ਨਹੀਂ ਮੰਨਦੇ, ਆਮ ਪਾਰਟੀ ਨੂੰ, BJP ਨੂੰ, ਕਾਂਗਰਸ ਨੂੰ, ਕਿਸੇ ਗੱਲ ਨੂੰ
ਉਹ ਭਰਾਵਾ, ਅਸੀਂ ਨੇਤਾ ਬਣ ਕੇ ਨਹੀਂ ਆਏ।
ਤੁਸੀਂ ਨੇਤਾ ਬਣ ਕੇ ਆਏ ਜੇ, ਤੁਸੀਂ ਗੁੰਮਰਾਹ ਕਰਨ ਆਏ ਲੋਕਾਂ ਨੂੰ, ਤੁਸੀਂ ਗੁੰਮਰਾਹ ਕਰਨ ਆਏ।
ਨਾ ਅਸੀਂ ਨੇਤਾ ਬਣ ਕੇ ਆਏ ਆ।
ਤੁਸੀਂ ਗੁੰਮਰਾਹ ਕਰਨ ਆਏ ਜੇ, ਗੁੰਮਰਾਹ ਕਰਨ ਆਏ।
ਤੁਹਾਡੇ ਭਰਾ ਆ। ਜੇ ਭਰਾ ਬਣ ਕੇ ਗੱਲ ਸੁਣਨੀ ਚਾਹੁੰਦੇ ਹੋ ਤੇ ਅਸੀਂ ਸੁਣਾਈਏ।
ਜੇ ਭਰਾ ਦੇ ਬਸ ਸਾਡੇ ਨਾਲ ਉੱਥੇ ਬਾਰਡਰ ਤੇ ਜਾਓ।
ਪਰ
ਕਿੱਥੇ?
ਉੱਥੇ ਬਾਰਡਰ ਤੇ।
ਚਲੋ ਪੈਦਲ ਚੱਲੀਏ ਬਾਰਡਰ ਤੇ ਪਹਿਲੇ।
ਅਸੀਂ ਉਦੋਂ
ਸਾਡੇ ਬਾਰਡਰ ਲੱਗੇ, ਸਾਡੇ ਬਾਰਡਰ ਲੱਗੇ ਜਿੱਥੇ ਅਜਨਾਲੇ ਕੱਲ ਹੋਇਆ ਵਾ, ਪਹਿਲੇ ਉੱਥੇ ਤੇ ਚੱਲੀਏ।
ਇੱਕੋ ਮਿੰਟ ਜੀ, ਇੱਕੋ ਮਿੰਟ ਵੀਰੇ।
ਇੱਥੇ ਜਾਂਦੇ ਕਿੱਥੇ ਜਾਂਦੇ?
ਪਹਿਲਾਂ ਕਿਹੜਾ ਆਇਆ?
ਨਾ ਕੋਈ ਖਨੌਰੀ ਬਾਰਡਰ ਤੇ ਜਾਂਦਾ ਆ, ਨਾ ਕੋਈ ਸ਼ੰਭੂ ਬਾਰਡਰ ਤੇ ਜਾਂਦਾ, ਉੱਥੇ ਵੀ ਜਾਵੇ। ਹਾਂ,
ਵੀ ਉਹਨਾਂ ਕਿਸਾਨਾਂ ਦੀ ਕੁੱਟ
ਸਾਡੇ ਪ੍ਰਦੇਸ਼ ਪ੍ਰਧਾਨ ਦਾ ਮਿੰਟ ਮਿੰਟ ਤੇ ਬਿਆਨ ਆਇਆ ਵਾ, ਕਿਸਾਨਾਂ ਦੇ ਹੱਕ 'ਚ ਆਇਆ।
ਕੀ ਆਇਆ?
ਚੌਧਰੀ ਸੁਨੀਲ ਜਾਖੜ ਨੇ ਇੱਕ ਇੱਕ ਮਿੰਟ ਦੇ, ਇੱਕ ਇੱਕ ਮਿੰਟ ਦੇ
ਪੈਸੇ ਮੰਗਣ ਤੇ ਕੁੱਟ ਮਾਰ ਹੋਈ ਹੈ ਤੇ ਬਿਆਨ ਕੀ ਹੋਇਆ? ਸਰਕਾਰ ਉਹਨਾਂ ਆਪ BJP ਦੀ।
ਇਹ ਖੇਡਾਂ ਸਰਕਾਰ, ਪੰਜਾਬ ਸਰਕਾਰ ਖੇਡਣ ਡਈ ਹੈ।
ਨਹੀਂ।
ਇਹ ਪੰਜਾਬ ਸਰਕਾਰ ਖੇਡਾਂ ਖੇਡਣ
ਨਹੀਂ ਨਹੀਂ, ਇੱਕੋ ਮਿੰਟ।
ਜਿਹੜੀ ਸਰਕਾਰ ਉੱਥੇ ਗੋਲੀਆਂ ਮਾਰ ਰਹੀ ਆ,
ਗੋਲੀਆਂ, ਮੈਨੂੰ ਇੱਕ ਗੱਲ ਦੱਸੋ, ਮੈਨੂੰ ਇੱਕ ਗੱਲ ਦੱਸੋ ਵੀ ਪੰਜਾਬ ਸਰਕਾਰ ਨੇ ਜ਼ੀਰੋ FIR ਦਰਜ ਕਿਉਂ ਕੀਤੀ ਆ?
ਸਹੀ ਨੇ
ਜਿਹੜਾ ਦੋਸ਼ੀ ਉਹਦੇ ਖਿਲਾਫ ਦਰਜ ਜ਼ੀਰੋ FIR।
ਇੱਕੋ ਮਿੰਟ ਜੀ, ਇੱਕੋ ਮਿੰਟ, ਇੱਕੋ ਮਿੰਟ, ਇੱਕੋ ਮਿੰਟ ਜੀ, ਇੱਕੋ ਮਿੰਟ। ਕੇਂਦਰ ਕਿਉਂ ਨਹੀਂ ਦਖਲ ਦਿੰਦਾ? ਇੱਕੋ ਮਿੰਟ। ਕੇਂਦਰ ਕਿਉਂ ਨਹੀਂ ਫਿਰ ਵਿੱਚ ਦਖਲ ਦੇ ਕੇ ਕਰਨ ਦਿਆ ਦੋਸ਼ੀਆਂ ਦੇ ਖਿਲਾਫ?
ਕਰਨਾ ਤੇ ਚਾਹੁੰਦਾ
ਹਰਿਆਣੇ ਦੇ ਵਿੱਚ BJP ਦੀ ਸਰਕਾਰ ਹੈ ਨਾ।
ਕੇਂਦਰ ਕਰਨਾ ਤੇ
ਹਰਿਆਣੇ ਦੇ ਵਿੱਚ BJP ਦੀ ਸਰਕਾਰ ਹੈ, FIR ਕਰੋ ਜੀ।
ਆਏ ਨੇ ਇੱਥੇ।
ਵਿਦ ਨੇਮ ਕਰੋ ਜੀ, ਬਾਈ ਨੇਮ ਕਰ ਦੋ ਹਰਿਆਣੇ ਦੇ ਵਿੱਚ। ਹਰਿਆਣੇ ਦੇ ਵਿੱਚ BJP ਦੀ ਸਰਕਾਰ ਹੈ।
ਇਹ ਨਾ ਤੁਸੀਂ ਦੱਸ ਸਕਦੇ, ਨਾ ਮੈਂ ਦੱਸ ਸਕਦਾ।
BJP ਦੀ ਸਰਕਾਰ ਹੈ।
ਹਰਿਆਣੇ ਵਾਲਾ ਜਦ ਹੋਇਆ ਪੰਜਾਬ ਦੀ ਧਰਤੀ ਤੇ ਆ ਤੇ ਹਰਿਆਣਾ ਕਿਵੇਂ ਕਰ ਦੂਗਾ?
ਕੀ?
FIR zero ਕਿੰਨੇ ਦਰਜ ਕੀਤੀ?
ਗੋਲੀ ਕਿੱਧਰੋਂ ਚੱਲੀ ਹੈ? ਗੋਲੀ ਕਿੱਧਰੋਂ ਚੱਲੀ ਹੈ? ਗੋਲੀ ਨਹੀਂ ਨਹੀਂ, ਗੋਲੀ ਕਿੱਧਰੋਂ ਚੱਲੀ ਹੈ? ਨਾ ਗੁੰਮਰਾਹ ਕਰੀਏ। ਅੱਜ ਜਿਹੜੇ, ਇੱਕੋ ਮਿੰਟ, ਇੱਕੋ ਮਿੰਟ, ਜਿਹੜੇ ਪਰਿਵਾਰਾਂ 'ਚ ਤੁਸੀਂ ਚੱਲੇ ਨੇ, ਇੱਕੋ ਮਿੰਟ, ਉਹਨਾਂ ਨੂੰ ਇਹ ਗੱਲ ਕਰ ਦਿਓ ਵੀ ਚਰਚਾਂ ਦੇ ਉੱਤੇ ਚੜ੍ਹ ਕੇ ਜੈ ਸ਼੍ਰੀ ਰਾਮ ਦੇ ਨਾਅਰੇ
ਟੁੱਟੂਗੀ ਭਰਾਓ, ਲੱਖਾਂ ਮਜ਼ਦੂਰ ਮਾਰਿਆ ਜਾਊਗਾ ਜਿਹੜਾ ਮੰਡੀਆਂ 'ਚ ਕੰਮ ਕਰਦਾ ਏ, ਬੇਰੁਜ਼ਗਾਰ ਹੋ ਜਾਊਗਾ। ਜਿਹੜਾ ਉੱਥੇ ਮਾਲ ਢੋਂਦਾ ਟਰਾਂਸਪੋਰਟਰ ਗੱਡੀ ਵਾਲਾ, ਉਹ ਟਰਾਂਸਪੋਰਟਰ ਮਾਰਿਆ ਜਾਊਗਾ ਭਰਾਓ। ਜੇ ਕੋਈ ਠੇਲੇ ਵਾਲਾ ਏ, ਕੋਈ ਰੇਹੜੀ ਵਾਲਾ ਮੰਡੀ 'ਚ ਲਾਈ ਏ ਭਰਾਓ, ਉਹ ਮਾਰਿਆ ਜਾਊਗਾ।
ਇਸ ਵਾਸਤੇ ਆਪਾਂ ਨੂੰ ਇਕਜੁੱਟ ਹੋਣ ਦੀ ਲੋੜ ਆ। ਆਊਗੀ ਤੁਹਾਡੇ ਨਾਲ ਵੇਖਾਂਗੇ।
ਡਰੀਦਾ ਨਹੀਂ ਹੁੰਦਾ। ਜਾਂਦੀ ਦੂਜੇ ਬੰਨੇ ਤੋਂ।
ਕੀ ਕਰੂੰਗੀ? ਕੀ ਕਰਨ? ਹਜੇ ਸਰਕਾਰ ਆਈ ਨਹੀਂ ਤੇ ਦਾਬੇ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ! ਜਿੰਦਾਬਾਦ! ਮੋਦੀ ਸਰਕਾਰ ਦਾ ਬੇੜਾ ਹੀ ਗਰਕ! ਬੇੜਾ ਹੀ ਗਰਕ, ਬੇੜਾ ਹੀ ਗਰਕ! ਮੋਦੀ ਸਰਕਾਰ ਦਾ ਰਾਹ ਕੱਖ ਨਾ, ਰਾਹ ਕੱਖ ਨਾ, ਰਾਹ ਕੱਖ ਨਾ। ਸਾਡੇ ਕਿਸਾਨਾਂ ਮਜ਼ਦੂਰਾਂ ਤੇ ਗੋਲੀਆਂ ਚਲਾਉਣ ਵਾਲੀ ਮੋਦੀ ਸਰਕਾਰ ਦਾ ਬੇੜਾ ਗਰਕ! ਬੇੜਾ ਹੀ ਗਰਕ, ਬੇੜਾ ਹੀ ਗਰਕ! ਅਸੀਂ BJP ਦੇ ਨੇਤਾ ਪਿੰਡਾਂ 'ਚ ਨਹੀਂ ਵੜਨ ਦਿਆਂਗੇ। ਨਹੀਂ ਵੜਨ ਦਿਆਂਗੇ। ਕੰਬੇ ਲੈ ਲੋ ਬਾਹਲਾ ਲੱਗਦਾ, ਮੋਦੀ ਸਾਡਾ ਸਾਲਾ ਲੱਗਦਾ। ਕੰਬੇ ਲੈ ਲੋ ਬਾਹਲਾ ਲੱਗਦਾ, ਮੋਦੀ ਸਾਡਾ ਸਾਲਾ ਲੱਗਦਾ। ਮੋਦੀ ਸਰਕਾਰ ਦਾ ਬੇੜਾ ਹੀ ਗਰਕ!
ਦੇ ਵਿੱਚ ਟਾਇਰ
ਮੋਦੀ ਮਾਮਾ ਮਰ ਗਿਆ। ਮੋਦੀ ਮਾਮਾ ਮਰ ਗਿਆ। ਮਾਮੀ ਮਰ ਗਿਆ। ਮੋਦੀ ਮਾਮਾ ਮਰ ਗਿਆ। ਮਾਮੀ ਮਰ ਗਿਆ। ਮੋਦੀ ਮਾਮਾ ਮਰ ਗਿਆ। ਮਾਮੀ ਮਰ ਗਿਆ। ਅਸੀਂ ਆਪਣੇ ਪਿੰਡਾਂ ਦੇ BJP ਨੇਤਾ ਨੂੰ ਨਹੀਂ ਵੜਨ ਦਿਆਂਗੇ। ਅਸੀਂ BJP ਦੇ ਜਿਹੜੇ ਨੇਤਾ ਦਲਾਲ ਨਹੀਂ ਵੜਨ ਦਿਆਂਗੇ ਪਿੰਡਾਂ 'ਚ।
ਅਸੀਂ ਧਰਨੇ ਮੁਜ਼ਾਹਰੇ ਅਕਾਲੀ ਦਲ ਚ
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ!
ਅਸੀਂ ਕੀ ਕਰੀਏ? ਵੋਟਾਂ ਪਾ ਕੇ ਇੱਕ ਨੂੰ ਭਜਾਉਂਦੇ ਆ ਤੇ ਪਾਰਟੀ ਬਦਲੀ ਜਾਂਦੀ ਆ। ਤੁਹਾਡੇ ਲਈ
ਗੱਲ ਆ ਵੀ ਅੱਜ ਦਿਨ ਤੱਕ ਤੁਸੀਂ BJP ਨੂੰ ਵੋਟ ਪਾਈ ਆ? ਅੱਜ ਦਿਨ ਤੱਕ
ਪਾਈ ਆ, ਇੱਥੇ ਬੈਠੇ ਆ।
2 ਮਿੰਟ ਗੱਲ ਜੇ ਕਰਨ ਦਿਓਗੇ ਤੇ ਮੈਂ ਕਰਾਂਗਾ।
ਅਸੀਂ ਤੇ ਵੋਟਾਂ ਪਾਈਆਂ ਤੇ ਇੱਥੇ ਬੈਠੇ ਆਂ।
2 ਮਿੰਟ, 2 ਮਿੰਟ, 2 ਮਿੰਟ ਵੀਰ ਮੇਰੇ, 2 ਮਿੰਟ, 2 ਮਿੰਟ।
ਵੋਟ ਅਸੀਂ ਕਿਉਂ ਪਾਈਏ?
ਉਹ ਨਾ ਉੱਥੋਂ ਯਾਰ।
ਅਸੀਂ ਤੁਹਾਨੂੰ ਨਹੀਂ ਕਹਿੰਦੇ BJP ਨੂੰ ਵੋਟ ਪਾਓ। ਗੱਲ 2 ਮਿੰਟ ਸੁਣ ਲਓ, ਮੈਂ ਤੁਹਾਡੀ ਤਸੱਲੀ ਹੋਊ।
ਇਹ ਬਾਕੀ ਬਹਿ ਜਾਓ, ਦੋ ਤਿੰਨ ਬੰਦੇ ਗੱਲ ਕਰੋ, ਬਾਕੀ ਬਹਿ ਜਾਓ।
ਆਪਣਾ ਸੰਵਿਧਾਨ ਕੀ ਦਾ ਥੱਲੇ ਪਾਓ। ਉਹ ਬੀਬੀ ਸਾਹਿਬ ਦਾ ਕਿੰਨਾ
ਤੁਹਾਡੇ ਨਾਲ ਹੀ ਆ, ਤੁਹਾਡੇ ਭਰਾ। ਇੱਥੇ ਕਹੋਗੇ ਇੱਥੇ ਬਹਿ ਜਾਵਾਂਗੇ, ਉੱਥੇ ਕਹੋਗੇ ਉੱਥੇ ਤੁਹਾਡੇ ਨਾਲ ਬਹਿ ਜਾਵਾਂਗੇ।
ਉਹ ਸਾਡੇ ਸਿੱਧੂ ਜਾ ਕੇ ਬਹੁਤ ਫੇਰ ਗੱਲ ਬਣਨੀ ਆ।
ਹੁਣ ਜਵਾਬ ਲੈ ਲਓ। ਉੱਠ ਕੇ।
ਗੱਲ ਸੁਣਦੇ ਹੀ ਨਹੀਂ ਪਏ।
ਇੱਕੋ ਮਿੰਟ, ਭਾਈ ਸਾਹਿਬ ਦੀ ਜਵਾਬ ਲੈ ਲਓ। ਤੁਸੀਂ ਆਖਿਆ ਕਿਉਂ ਆਏ? ਇੱਕੋ ਮਿੰਟ।
ਮੈਂ ਇੱਕੋ ਮਿੰਟ, ਇੱਕੋ ਮਿੰਟ, ਤੁਸੀਂ ਆਖਿਆ ਉੱਥੋਂ ਕਿਉਂ ਆਏ? 13 ਮਹੀਨੇ ਬੈਠੇ, ਤੁਹਾਡੇ ਪ੍ਰਧਾਨ ਮੰਤਰੀ ਤੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ
ਯਾਰ, ਸਾਡਾ ਪ੍ਰਧਾਨ ਮੰਤਰੀ ਤੁਹਾਡਾ ਨਹੀਂ?
ਅਸੀਂ ਨਹੀਂ, ਦੂਜਾ ਲਫ਼ਜ਼ ਨਹੀਂ ਸੁਣਿਆ, ਦੂਜਾ ਨਹੀਂ ਲਫ਼ਜ਼ ਸੁਣਿਆ। ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਐਮਐਸਪੀ ਤੇ ਗਰੰਟੀ ਕਾਨੂੰਨ ਬਣੂਗਾ।
ਨਹੀਂ, ਨਹੀਂ, ਵਿਸ਼ਵਾਸ ਦਵਾਏ ਨੂੰ ਕਿੰਨੀ ਦੇਰ ਹੋ ਗਈ?
ਇੱਕੋ ਮਿੰਟ ਜੀ, ਗੱਲ ਪੂਰੀ ਕਰ ਗੱਲ ਗੱਲ ਪੂਰੀ ਹੋ ਲੈਣ ਦੋ।
ਕਿੰਨੀ ਦੇਰ ਹੋ ਗਈ? ਇਲੈਕਸ਼ਨ ਟਾਈਮ ਤੇ ਇਲੈਕਸ਼ਨ ਦੇ ਟਾਈਮ
ਗੱਲ ਪੂਰੀ ਹੋ ਲੈਣ ਦੋ, ਗੱਲ ਪੂਰੀ ਹੋ ਲੈਣ
ਉਹ 13 ਮਹੀਨੇ ਦੇ ਬਾਅਦ ਵਿੱਚ ਵੀ 13 ਮਹੀਨੇ
ਰਹੇ, ਬਾਰ-ਬਾਰ ਗਏ ਅਸੀਂ, ਬਾਰ-ਬਾਰ।
ਉਦੋਂ ਕਿਉਂ ਨਾ?
ਕਿਉਂ ਨਹੀਂ ਸਰਕਾਰ ਨੂੰ
ਇਲੈਕਸ਼ਨ ਦੇ ਵਿੱਚ ਸਿਰਫ ਇਹ ਪੋਲੀਟੀਕਲ ਪਾਰਟੀਆਂ ਦਾ ਸਟੰਟ ਆ।
ਬਸ ਨਹੀਂ ਜੀ, BJP ਦਾ ਸਟੰਟ ਨਹੀਂ, 15 ਲੱਖ
ਅਸੀਂ ਐਵੇਂ ਕਿਸਾਨੀ ਝੰਡੇ ਨੂੰ ਮੈਲਾ ਨਾ ਕਰੀਏ।
ਕਿਸਾਨੀ ਝੰਡਾ,
ਕਿਸਾਨ ਆ, ਆਹ ਝੰਡਾ ਚੁੱਕਣ ਲੱਗਿਆ ਸਾਨੂੰ ਵੀ ਮਾਣ ਆ ਕਿਸਾਨੀ ਦਾ, ਪਰ ਜੇ
ਮਾਨ ਨੇ ਆਮ ਆਦਮੀ ਪਾਰਟੀ
ਪਰ ਪੋਲੀਟੀਕਲ ਪਾਰਟੀ ਦੀ ਬੋਲੀ ਨਹੀਂ ਬੋਲੀ ਜਾਣੀ।
ਇਹ ਮੇਰੀ ਗੱਲ ਸੁਣੋ, BJP ਸਰਕਾਰ ਮੁਰਦਾਬਾਦ,
ਮੁਰਦਾਬਾਦ। BJP ਸਰਕਾਰ ਦਾ ਰੋਏ ਕੱਖ ਨਾ। ਬੀਜੇਪੀ ਸਰਕਾਰ ਮੁਰਦਾਬਾਦ। ਮੇਰੇ ਬਸ ਕਰੋ, ਉਹ ਗੱਲਾਂ ਨਾ ਕਰੋ, ਬਹਿ ਜਾਓ। ਚੱਲ ਬਹਿ ਜਾਓ ਯਾਰ।
ਕਿਉਂ ਨਹੀਂ ਕਰਦੀ?
ਅਸੀਂ ਤਾਂ ਫਿਰ ਪਿੰਡ 'ਚ ਵਸਦੇ ਨਹੀਂ ਨਾ।
BJP ਸਰਕਾਰ ਦਾ ਬੇੜਾ ਹੀ ਗਰਕ।
ਇਹ ਜਿਹੜਾ ਮਰਜ਼ੀ
ਸਰਕਾਰ ਦਾ ਰਵੇ ਕੱਖ ਨਾ।
ਅਸੀਂ ਕਦੀ ਕਿਹਨੂੰ ਡੱਕੇ ਆ? ਆਹ ਜਿਹੜਾ
ਸਾਡੇ ਹੱਥਾਂ ਤੇ ਕਿਸਾਨਾਂ ਮਜ਼ਦੂਰਾਂ ਦੇ ਖਿਲਾਫ ਗੋਲੀ ਚਲਾਉਣ ਵਾਲੀ ਮੋਦੀ ਸਰਕਾਰ ਦਾ ਬੇੜਾ ਹੀ ਗਰਕ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਪੰਜਾਬ ਜਿੰਦਾਬਾਦ। ਉਹ ਚੱਲ ਬਲ, ਉਹਨਾਂ ਦਾ ਕੋਈ ਜਵਾਬ ਨਹੀਂ। ਥੱਲੇ ਬਹਿ ਥੱਲੇ ਬਹਿ ਪ੍ਰਧਾਨ ਜੀ, ਉਹਨਾਂ ਦਾ ਕੋਈ ਜਵਾਬ ਨਹੀਂ, ਥੱਲੇ ਬਹਿ।
ਮੀਟਿੰਗ ਨਹੀਂ ਆਉਣ ਦੋਗੇ, ਨਾ ਆਉਣ ਦੋ।
ਅਸੀਂ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਅਸੀਂ ਆਪਣੇ ਪਿੰਡ, ਥੱਲੇ ਬਹਿ, ਥੱਲੇ ਬਹਿ। ਅਸੀਂ ਆਪਣੇ ਪਿੰਡ BJP ਦੇ ਨਹੀਂ ਹੋਣ ਦਿਆਂਗੇ।
2 ਮਿੰਟ ਯਾਰ, 2 ਮਿੰਟ, ਮੇਰੀ ਬੇਨਤੀ
ਜਿਹੜਾ ਪਬਲਿਕ ਦਾ ਬੰਦਾ ਉਹਨਾਂ ਨੂੰ ਪਿੱਛੇ ਕਰੋ।
ਨਹੀਂ, ਨਹੀਂ, ਇਹ ਤੁਸੀਂ ਪਬਲਿਕ ਨਹੀਂ, ਅਸੀਂ ਪਬਲਿਕ ਨਹੀਂ ਜੇ।
ਬਾਬਾ ਜੀ,
ਪਬਲਿਕ ਨਹੀਂ ਆ, ਅਸੀਂ ਪਬਲਿਕ ਨਹੀਂ।
ਅਸੀਂ ਵੋਟ ਦਾ ਜ਼ੋਰ ਲਾ ਦੇਣੇ ਇਹਨਾਂ ਦੇ ਮਗਰ ਲੋਕਾਂ ਦੇ। ਅਸੀਂ ਤਾਂ ਲਾਉਂਦੇ ਰਹੇ ਜ਼ੋਰ। ਉਹ ਸਾਡੇ ਪਿੰਡ ਦੇ ਸਾਡੇ ਵਿਰੋਧੀ ਹੋ ਗਏ, ਸਾਡੇ ਪਿੰਡ ਦੇ ਸਾਡੇ ਵਿਰੋਧੀ ਹੋ ਗਏ।
ਓ ਬਾਬੂ, ਓਏ ਬੰਨੇ ਬਹਿ, ਬੰਨੇ ਬਹਿ ਤੂੰ।
ਨਾ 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 ਨਾ, ਆਪਣੇ ਗਾਲਾਂ ਨਹੀਂ ਕੱਢਣੀਆਂ ਸਾਨੂੰ, ਹੋਣਾ ਕੰਮ ਨਾ ਕਰੀ।
ਜਦੋਂ ਅਸੀਂ ਅਸੀਂ ਨਹੀਂ, ਕੋਈ ਨਹੀਂ ਚੱਲਣਾ, ਨਹੀਂ ਪਿੰਡ ਵੜਨ ਦਿਆਂਗੇ। ਅਸੀਂ ਨਹੀਂ ਵੜਨ ਦਿਆਂਗੇ, ਪਿੰਡ ਨਹੀਂ ਵੜਨ ਦਿਆਂਗੇ।
ਤੁਸੀਂ ਬੋਲੀ ਬੋਲਣ ਡਏ ਆ ਭਗਵੰਤ ਮਾਨ ਦੀ? ਤੁਸੀਂ ਬੋਲੀ ਬੋਲਣ ਡਏ ਆ ਆਮ ਆਦਮੀ ਪਾਰਟੀ ਸਰਕਾਰ ਦੀ?
ਕਿਸਾਨਾਂ ਦੀ ਬੋਲੀ ਬੋਲਣ ਡਏ ਆ। ਇਹ ਭਗਵੰਤ ਮਾਨ ਸਰਕਾਰ ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਚਾਹੀਦੀ ਹੈ ਨਾ ਭਰਾਵੋ, ਇੱਕ 10 ਦਿਨ ਵਾਸਤੇ, 10 ਦਿਨ ਵਾਸਤੇ ਇੱਕ ਵਾਰੀ ਆਉਣੀ ਹੈ ਇੱਕ ਕਿਸਾਨ ਮਜ਼ਦੂਰ ਦੀ। 6 ਮਹੀਨੇ ਬਾਅਦ ਵਾਰੀ ਆਊਗੀ। ਜਦੋਂ ਆਪਾਂ ਕਿਸੇ ਵਿਆਹ ਸ਼ਾਦੀ ਜਾਂਦੇ ਆ ਜਾਂ ਕੋਈ ਬਿਮਾਰੀ ਸ਼ਮਾਰੀ ਹੋ ਜਾਂਦੀ ਭਰਾਵੋ, ਆਪਾਂ ਕਿੰਨੇ ਕਿੰਨੇ ਦਿਨ ਹਸਪੀਟਲਾਂ 'ਚ ਬੈਠੇ ਰਹਿੰਦੇ ਆ। ਭਰਾਵੋ, ਹੁਣ ਵਕਤ ਆ ਉੱਠਣ ਦਾ, ਉੱਠ ਪੋ ਤੇ ਆਪਣੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਮੋਦੀ ਸਰਕਾਰ ਨੇ ਮੰਨੀਆਂ ਸੀ 13 ਮਹੀਨੇ ਜਦੋਂ ਆਪਾਂ ਦਿੱਲੀ ਅੰਦੋਲਨ ਲੜਿਆ ਸੀ, ਉਹ ਪੂਰੀਆਂ ਕਰਵਾ ਲਈਏ ਤੇ ਭਰਾਵੋ, ਕਿਸਾਨੀ ਵੀ ਬਚੂਗੀ, ਮਜ਼ਦੂਰੀ ਵੀ ਬਚੂਗੀ ਤੇ ਦੁਕਾਨਦਾਰੀ ਤੇ ਟਰਾਂਸਪੋਰਟਰ ਵੀ ਬਚੂਗਾ ਭਰਾਵੋ। ਜੇ ਆਪਾਂ ਇਸੇ ਤਰ੍ਹਾਂ ਜੇ ਨਾ ਨਿਕਲੇ ਘਰਾਂ ਚੋਂ ਤੇ ਭਰਾਵੋ, ਸਾਰਾ ਹੀ ਕੁਝ ਸਾਡੇ ਤੋਂ ਕੁਝ ਦੂਰ ਨਹੀਂ ਆ, ਕੋਈ ਦਿਨ ਥੋੜੇ ਹੀ ਟਾਈਮ 'ਚ ਭਰਾਵੋ ਤੁਹਾਡੇ ਤੋਂ ਖੋਹਿਆ ਜਾਊਗਾ। ਹੁਣ ਹਰ ਇੱਕ ਪਿੰਡ 'ਚੋਂ ਜਥੇ ਜਾ ਰਹੇ ਨੇ। ਇੱਕ ਜਥਾ ਜਾਂਦਾ ਆ 1 ਤਰੀਕ ਨੂੰ, 30 ਤਰੀਕ ਨੂੰ, ਇੱਕ ਜਥਾ ਜਾਂਦਾ 10 ਤਰੀਕ ਨੂੰ, ਇੱਕ ਜਾਂਦਾ 20 ਤਰੀਕ ਨੂੰ। ਉਹਨਾਂ ਜਥਿਆਂ 'ਚ ਆਪਾਂ ਭਰਾਵੋ ਆਪਣਾ ਜਿਹਦਾ ਜਿਹਦਾ ਵੀ ਭਰਾਵੋ ਨੰਬਰ ਆਉਂਦਾ ਆ, ਉਹ ਆਪਣੇ ਨੰਬਰ ਸਿਰ ਭਰਾਵੋ ਉੱਥੇ ਆਪਣੀ ਜ਼ਿੰਮੇਵਾਰੀ ਸਮਝ ਕੇ ਮੋਰਚਿਆਂ 'ਚ ਜਾ ਕੇ ਹਾਜ਼ਰੀ ਭਰੀਏ। ਜੇ ਆਪਾਂ ਘਰਾਂ 'ਚ ਬੈਠੇ ਰਹੇ ਫਿਰ ਟਾਈਮ ਦੂਰ ਨਹੀਂ ਹੈਗਾ, ਜਿਵੇਂ ਤੁਹਾਡੇ ਸਾਹਮਣੇ ਵੇਖ ਰਹੇ ਜੇ, ਤੁਹਾਨੂੰ ਲਲਕਾਰ ਕੇ ਗਏ ਨੇ ਤੁਹਾਡੇ ਪਿੰਡਾਂ 'ਚ ਆਣ ਕੇ, ਤੁਹਾਡੇ ਘਰਾਂ 'ਚ ਆਣ ਕੇ, ਤੇ ਅਸੀਂ ਤੁਹਾਡੇ ਵੱਲ ਵੇਖਾਂਗੇ। ਜਿਹੜੇ ਸਾਡੇ ਕਿਸਾਨਾਂ ਮਜ਼ਦੂਰਾਂ ਤੇ ਬੈਰੀਕੇਡ ਲਾ ਕੇ ਰਾਹ 'ਚ ਘੇਰਿਆ, ਉਹਨਾਂ ਦਾ ਬੇੜਾ ਹੀ ਗਰਕ। ਮੋਦੀ ਸਰਕਾਰ ਦਾ ਰਵੇ ਕੱਖ ਨਾ। ਮੋਦੀ ਸਰਕਾਰ ਦਾ ਬੇੜਾ ਹੀ ਗਰਕ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ! ਜਿੰਦਾਬਾਦ!
ਮਾੜੀ ਅੱਖ ਰੱਖਦੇ ਆ ਬੜੇ ਤਰ੍ਹਾਂ ਦੇ।
ਲੋਕਾਂ ਨੂੰ ਗੁੰਮਰਾਹ ਨਾ ਕਰੋ।
ਓਏ
ਆਹ ਜਿਹੜੀ ਗੱਲ ਤੁਸੀਂ ਕੀਤੀ ਪਹਿਲੇ ਉੱਤੇ ਆਓ ਵੀ ਇਹਨਾਂ ਨੇ ਜੋ ਕਿਹਾ ਵੀਡੀਓ ਵਿਖਾਓ। ਨਾ, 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 ਗਲਤ ਝੂਠ ਬਿਆਨਬਾਜ਼ੀ ਨਹੀਂ ਕਰਨੀ, ਝੂਠ ਬਿਆਨਬਾਜ਼ੀ ਨਹੀਂ ਕਰਨੀ। ਜੇ ਸਾਡੇ ਹਲਕੇ ਇੰਚਾਰਜ ਨੇ ਇਹੋ ਜਿਹੀ ਗੱਲ ਕੀਤੀ, ਲਿਆਓ ਸਾਨੂੰ ਵਿਖਾਓ, ਅਸੀਂ ਇੱਥੇ ਮਾਫੀ ਮੰਗ ਕੇ ਜਾਵਾਂਗੇ ਤੇ ਜੇ ਤੁਸੀਂ ਝੂਠ ਬੋਲਦੇ ਹੋ
ਨਹੀਂ ਜੀ, ਮੇਰੀ ਗੱਲ ਸੁਣੋ।
ਗੱਲ ਕੀ ਸੁਣੀਏ? ਪਹਿਲੇ ਉਹ ਗੱਲ ਕਰੋ ਜਿਹੜੀ ਕੀਤੀ ਹੈ, ਜਿਹੜੀ ਗੱਲ ਕੀਤੀ ਹੈ ਉਹ ਕਰੋ।
ਬੋਲੋਗੇ ਮਣੀਪੁਰ ਦੇ ਵਿੱਚ ਭਾਈਚਾਰੇ ਦੇ ਲੋਕਾਂ ਦੇ ਨਾਲ
ਸਾਰਾ ਕੁਝ ਬੋਲਦੇ ਆ।
ਤੇ ਫਿਰ ਇੱਕੋ ਮਿੰਟ, ਤੁਹਾਡੀ ਸਰਕਾਰ ਆ ਤੇ ਬੋਲਦੇ ਕੀ ਜੇ ਫਿਰ ਕਰਾਉਣਾ ਕਿੰਨੇ ਆ?
ਸਾਰਾ ਕੁਝ ਬੋਲਾਂਗੇ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਦਾ ਬੇੜਾ ਹੀ ਗਰਕ, ਮੋਦੀ ਸਰਕਾਰ ਦਾ ਰਵੇ ਕੱਖ ਨਾ। ਸਾਡੇ ਕਿਸਾਨਾਂ ਮਜ਼ਦੂਰਾਂ ਦੇ ਨਿਹੱਥਿਆਂ ਤੇ ਗੋਲੀ ਚਲਾਉਣ ਵਾਲੀ ਮੋਦੀ ਸਰਕਾਰ ਦਾ ਬੇੜਾ ਹੀ ਗਰਕ। ਸਾਡੇ ਕਿਸਾਨਾਂ ਮਜ਼ਦੂਰਾਂ ਨੂੰ ਸ਼ਾਂਤਮਈ ਧਰਨੇ ਲਾਉਣ ਵਾਲੇ ਤੇ ਗੋਲੀ ਚਲਾਉਣ ਵਾਲੀ ਮੋਦੀ ਸਰਕਾਰ ਦਾ ਬੇੜਾ ਹੀ ਗਰਕ। ਐ ਜਿਹੜੇ ਕਿੱਲ ਲਾ ਕੇ ਸ਼ੰਭੂ ਬਾਰਡਰ ਤੇ ਕਿਸਾਨਾਂ ਮਜ਼ਦੂਰਾਂ ਨੂੰ ਡਾਕੇ ਬਹਾਉਣ ਵਾਲੀ ਮੋਦੀ ਸਰਕਾਰ ਦਾ ਬੇੜਾ ਹੀ ਗਰਕ। ਇਹ ਸਰਕਾਰ ਦਾ ਰਵੇ ਕੱਖ ਨਾ, ਮੋਦੀ ਸਰਕਾਰ ਦਾ ਰਵੇ ਕੱਖ ਨਾ। ਜਿਹੜੇ ਸਾਡੇ ਪਿੰਡਾਂ ਜਾਣ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਮੰਗਦੇ, ਉਹਨਾਂ ਦਾ ਰਵੇ ਕੱਖ ਨਾ। ਜਿਹੜੇ ਮੋਦੀ ਦੇ ਦਲਾਲ ਝੂਠੇ ਦਿਲਾਸੇ ਦੇ ਕੇ ਸਾਡੇ ਕਿਸਾਨਾਂ ਮਜ਼ਦੂਰਾਂ ਨੂੰ ਗੁੰਮਰਾਹ ਕਰਕੇ ਵੋਟਾਂ ਮੰਗਣ ਉਹਨਾਂ ਦਾ ਬੇੜਾ ਹੀ ਗਰਕ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ,
ਵੀਰ ਜੀ, ਇੱਕ ਗੱਲ ਦਾ ਜਵਾਬ ਦੇ ਦਿਓ।
ਸੰਘਰਸ਼ ਪੰਜਾਬ ਜਿੰਦਾਬਾਦ।
ਤੁਹਾਨੂੰ ਅਸੀਂ
ਅਸੀਂ ਆਪਣੇ ਪਿੰਡਾਂ 'ਚ ਇਹਨਾਂ ਨੂੰ, BJP ਦੇ ਨੇਤਾ ਨੂੰ ਨਹੀਂ ਵੜਨ ਦਿਆਂਗੇ। ਅਸੀਂ BJP ਦੇ ਨੇਤਾ ਨੂੰ ਆਪਣੇ ਪਿੰਡਾਂ 'ਚ ਨਹੀਂ ਵੜਨ ਦਿਆਂਗੇ।
ਬੈਠੋ ਯਾਰ, ਨਾ ਕਰੋ, ਬੈਠੋ।
ਬੰਦਾ ਉੱਥੇ ਨਹੀਂ ਸਾਡੇ ਨਾਲ ਜਾਂਦਾ, ਇੱਥੇ ਸਾਡਾ ਕੀ ਲੱਗਦਾ?
ਰਾਜਵੀਰ, ਥੱਲੇ ਬੈਠੋ, ਉਹ ਥੱਲੇ ਬੈਠੋ, ਉਹ ਥੱਲੇ ਬੈਠੋ ਰਾਜਵੀਰ।
ਸਰਕਾਰ ਦੇ ਨੁਮਾਇੰਦੇ ਨਹੀਂ ਹੈਗੇ।
ਤੁਸੀਂ ਸਰਕਾਰ ਦੇ ਨੁਮਾਇੰਦੇ ਜੇ, ਹੁਣ ਫੇਰ ਹੀ ਨੁਮਾਇੰਦੇ ਬਣ ਕੇ ਆਏ ਜੇ। ਤੁਸੀਂ ਸਰਕਾਰ ਦੇ ਨੁਮਾਇੰਦੇ ਬਣ ਕੇ ਆਏ ਜੇ BJP ਦੇ।
ਇੱਕੋ ਮਿੰਟਾਂ ਦੇ ਵੇਖ ਲਾਂਗੇ, ਧਮਕੀਆਂ ਦੇ ਰਹੇ ਨੇ। ਇਹਨਾਂ ਨੇ ਕਿਹਾ ਨਹੀਂ ਵੇਖ ਲਾਂਗੇ।
BJP ਸਰਕਾਰ ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ! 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 ਮੋਦੀ ਸਰਕਾਰ ਹਾਏ ਹਾਏ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਦਾ
ਹਾਏ ਹਾਏ, ਹਾਏ।
ਹੁਣ ਮੇਰੀ ਸੁਣੋ ਗੱਲ, ਤੁਸੀਂ ਮੇਰੀ ਸੁਣੋ ਗੱਲ, ਖੜਾ ਖੜਾ। ਇਹ ਧੱਕੇ ਮਾਰੇ ਤੁਹਾਨੂੰ ਕਹਿੰਦੇ ਇਹਨਾਂ ਮਾਰੇ? ਇਹ ਐਸਐਚਓ ਲੋਪੋਕੇ ਨੇ ਧੱਕੇ ਮਾਰੇ ਬੀਬੀਆਂ ਨੂੰ। ਐਸਐਚਓ ਲੋਪੋਕੇ ਮੁਰਦਾਬਾਦ! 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 ਅੱਗੇ ਬੀਬੀਆਂ ਮਾਤਾਵਾਂ ਨੂੰ ਧੱਕੇ ਮਾਰਨ।
ਆ ਬੀਬੀਆਂ ਕਹਿੰਦੀ ਟੱਚ ਕੀਤਾ। ਮਾਰੇ ਮਾਰੇ ਕਿ ਟੱਚ ਗੱਲ ਹੀ ਕਰਦੇ। ਤੁਹਾਡਾ ਤੁਸੀਂ ਮੁਲਾਜ਼ਮ ਕੇ ਭਾਈ ਇੱਕ ਮਿੰਟ ਸਾਹਿਬ, ਉੱਥੇ ਯਾਰ ਜ਼ਿੰਮੇਵਾਰ ਤੁਸੀਂ ਆੜਾ ਪਿੰਡ 'ਚ ਨਹੀਂ ਵੜਨਾ ਚਾਹੀਦਾ। ਤੁਹਾਡਾ ਕੰਮ ਕੀ ਹੈ?
ਸਾਡੀ ਤਾਂ ਮੰਨੋ ਜੀ, ਅਸੀਂ ਤੁਹਾਡੀ ਮੰਨਦੇ।
ਪਿੰਡ 'ਚ ਨਹੀਂ ਵੜਨਾ ਚਾਹੀਦਾ, ਜੇ ਉੱਧਰ ਆਏ ਤਾਂ ਅਸੀਂ ਉੱਧਰ ਜਾਵਾਂਗੇ।
ਉਹ ਨਹੀਂ ਕਿਤੇ ਜਾਣਾ ਯਾਰ,
ਬੰਦ ਕਰ ਦਿਓ। ਇਹਨਾਂ ਦਾ ਵੜਨ ਦਾ ਪਿੰਡ 'ਚ ਮਤਲਬ ਵੀ ਕੋਈ ਨਾ, ਪਿੰਡ 'ਚ ਵੜਨ ਦੇਣਾ।
ਘਰ ਦਾ ਨਹੀਂ ਵੜਨ ਦੇਣਾ, ਬੇਸ਼ੱਕ ਭਾਵੇਂ ਸਾਡੀਆਂ ਲਾਸ਼ਾਂ ਵੇਚ ਜਾਣ, ਅਸੀਂ ਨਹੀਂ ਵੜਨ ਦੇਣਾ ਪਿੰਡ ਦੇ ਵਿੱਚ।
ਕੋਈ ਵੀ ਬੰਦਾ ਜਦੋਂ ਇਹ ਗੱਲਬਾਤ ਕਰਦੇ ਉਧਰ ਨਹੀਂ ਗਿਆ ਇਹ।
ਇਹ ਸਾਡਾ ਬੰਦਾ ਗਿਆ ਕੋਈ ਉੱਧਰ ਤੁਹਾਡੇ ਵਾਲੇ ਬੰਨੇ?
ਸਾਡਾ ਇੱਕ
ਇਹਨਾਂ ਨੂੰ ਫੜੋ, ਇਹਨਾਂ ਨੂੰ ਫੜੋ, ਇਹਨਾਂ ਨੂੰ ਫੜੋ।
ਲੋਕਾਂ ਨੂੰ ਲੜਾਉਂਦੀ ਸਾਡਾ ਇੱਕ ਹੀ ਬੰਦਾ ਉੱਧਰ ਗਿਆ।
ਨਹੀਂ ਬਹਿਸ ਹੋ ਗਈ ਜੀ।
ਬਣਦੀ ਸਾਨੂੰ ਨਹੀਂ ਕੋਈ, ਬਣ ਜਾਵੇ ਬੇੜਾ ਚੱਕ ਕੇ ਬਣ ਜਾਵੇ।
ਬਣਾਉਣ ਦੀ ਕੌਣ ਜੋ
ਸਾਨੂੰ ਬਣਦੀ ਨਹੀਂ ਕੋਈ।
ਦਿੱਲੀ ਜਾਣਾ ਚਾਹੁੰਦੇ ਸੀ ਆਪਣੇ ਹੱਕਾਂ ਲਈ, ਆਪਣੀਆਂ ਮੰਗਾਂ ਵਾਸਤੇ, ਤੇ ਉੱਥੇ ਸ਼ੰਭੂ ਤੇ ਖਨੌਰੀ ਬਾਰਡਰ ਤੇ BJP ਦੀ ਸਰਕਾਰ ਨੇ, ਮੋਦੀ ਸਰਕਾਰ ਨੇ ਜਿਹੜਾ ਉੱਥੇ ਜ਼ੁਲਮ ਢਾਇਆ ਸਾਡੇ ਕਿਸਾਨਾਂ ਤੇ ਮਜ਼ਦੂਰਾਂ ਤੇ, ਰਬੜ ਦੀਆਂ ਗੋਲੀਆਂ, ਪੱਕੀਆਂ ਗੋਲੀਆਂ ਚਲਾਈਆਂ ਗਈਆਂ, ਅੱਥਰੂ ਗੈਸ ਦੇ ਗੋਲਿਆਂ ਦਾ ਮੀਂਹ ਵਰ੍ਹਾ ਛੱਡਿਆ, ਜਿਹਦੇ 'ਚ ਸਾਡੇ ਸੈਂਕੜੇ ਹੀ ਕਿਸਾਨ ਤੇ ਮਜ਼ਦੂਰ ਜ਼ਖਮੀ ਹੋਏ ਤੇ ਇੱਕ ਸਾਡਾ ਕਿਸਾਨ ਸ਼ਹੀਦ ਹੋਇਆ ਸ਼ੁਭਕਰਨ ਸਿੰਘ, ਜਿਹਦੇ ਤੇ ਅਸੀਂ ਮੀਡੀਆ ਰਾਹੀਂ ਮੋਦੀ ਸਰਕਾਰ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਕਿ ਕੀ ਭਾਰਤ ਦੇ ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ ਦਿੱਲੀ ਆਪਣੀ ਰਾਜਧਾਨੀ ਤੇ ਕੋਈ ਹੱਕ ਨਹੀਂ ਕਿ ਉਹ ਆਪਣੀ ਹੋ ਰਹੀ ਲੁੱਟ ਪ੍ਰਤੀ ਆਪਣੀ ਮੰਗਾਂ ਵਾਸਤੇ ਕੀ ਦਿੱਲੀ ਨਹੀਂ ਜਾ ਸਕਦੀ? ਕੀ ਸਾਨੂੰ ਹੁਣ ਆਪਣੇ ਹੱਕਾਂ ਮੰਗਣ ਵਾਸਤੇ ਗੋਲੀਆਂ ਮਿਲਣਗੀਆਂ? ਵੇਖੋ, ਪ੍ਰਸ਼ਾਸਨ ਨੂੰ ਇਹ ਕੰਮ ਨਾ ਕਰੋ ਜੀ। ਇੱਕ ਮਿੰਟ, ਤੁਹਾਡੀ ਜ਼ਿੰਮੇਵਾਰੀ ਬਣਦੀ ਆ। ਅਸੀਂ ਇੱਕੋ ਮਿੰਟ ਤੁਹਾਨੂੰ ਕਹਿ ਚੁੱਕੇ ਆ, ਇੱਕੋ ਮਿੰਟ ਵੀਡੀਓ ਬਣਾਓ ਜੀ। ਕੋਈ ਵੀ ਘਟਨਾ ਹੁੰਦੀ ਆ, ਉਹਦਾ ਜ਼ਿੰਮੇਵਾਰ ਹੋਣਗੇ। ਇਹ ਸਾਡੇ ਇੱਕੋ ਮਿੰਟ, ਸਾਡੇ ਜੱਥਾਂ ਤੇ ਜਾਂ
ਅਸੀਂ ਆਪਣੇ ਆਪ ਦਾ ਖਿਆਲ ਰੱਖਣਾ।
ਸਾਡੇ ਤੇ ਗੱਡੀਆਂ ਚਾੜੋ,
ਬੀਬੀਆਂ
ਗਾੜੀਆਂ ਵਾ, ਗਾੜੀਆਂ ਵਾ। ਸਾਨੂੰ ਤੁਸੀਂ ਧਮਕੀਆਂ ਦੇ ਕੇ ਗਏ ਜੇ। ਕੀ ਚਾਹੁੰਦੇ ਜੇ?
ਕੀ ਯਾਰ ਚਾਹੁੰਦੇ ਜੇ? ਇਹ ਆਪ ਸਾਨੂੰ ਧਮਕੀਆਂ ਦਿੰਦੇ, ਤੁਹਾਨੂੰ ਵੇਖ ਲਾਂਗੇ। ਹਾਂ ਓ ਯਾਰ, ਤੁਸੀਂ ਤਾਂ ਸਾਨੂੰ ਨਹੀਂ ਨਹੀਂ ਨਹੀਂ, ਕਿਉਂ ਨਹੀਂ ਆ?
ਕਿਉਂ ਲੋੜ ਪਈ ਆ?
ਹਾਂਜੀ, ਵੇਖੋ ਜੀ, ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੇ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੋ ਫਾਰਮ ਤੇ ਉੱਤਰ ਭਾਰਤ ਦੀਆਂ ਜਿਹੜੀਆਂ ਹੋਰ ਵੀ ਜਥੇਬੰਦੀਆਂ ਨੇ 200 ਪਲੱਸ, ਜਿਹੜਾ ਕਿ ਦਿੱਲੀ ਸੰਘਰਸ਼ 2 ਚੱਲ ਰਿਹਾ ਵਾ, ਜਿਹਦੇ ਵਿੱਚ ਪੰਜਾਬ ਤੋਂ
ਇਸ ਵਿਰੋਧ ਤੋਂ ਇੱਕ ਗੱਲ ਤਾਂ ਸਾਫ਼ ਹੋ ਗਈ ਹੈ ਕਿ ਪਿੰਡਾਂ ਵਿੱਚ ਭਾਜਪਾ ਨੂੰ ਵੋਟਾਂ ਨਹੀਂ ਮਿਲਣਗੀਆਂ, ਪਰ ਇਸ ਵਿਰੋਧ ਦਾ ਆਮ ਆਦਮੀ ਪਾਰਟੀ, ਅਕਾਲੀ ਦਲ ਜਾਂ ਫਿਰ ਕਾਂਗਰਸ ਨੂੰ ਫਾਇਦਾ ਹੋਏਗਾ, ਇਹ ਆਉਣ ਵਾਲੇ ਦਿਨਾਂ ਦੌਰਾਨ ਸਪਸ਼ਟ ਹੋ ਜਾਵੇਗਾ। ਪਿੰਡ ਰਾਣੀਕੇ ਵਿਖੇ ਹੋਏ ਭਾਜਪਾ ਦੇ ਵਿਰੋਧ ਦੇ ਇਸ ਪ੍ਰੋਗਰਾਮ ਵਿੱਚ ਔਰਤਾਂ ਨੇ ਵੀ ਵੱਡੀ ਪੱਧਰ ਤੇ ਸ਼ਮੂਲੀਅਤ ਕੀਤੀ, ਜਿਸ ਤੋਂ ਸਾਫ਼ ਹੈ ਕਿ ਪੇਂਡੂ ਔਰਤਾਂ ਵੀ ਹੁਣ ਰਾਜਨੀਤਿਕ ਪੱਖੋਂ ਚੇਤਨਤਾ ਵੱਲ ਵਧ ਰਹੀਆਂ ਨੇ। ਬਿਊਰੋ ਰਿਪੋਰਟ, Rabta Punjab ਟੀਵੀ, ਅੰਮ੍ਰਿਤਸਰ ਸਾਹਿਬ।
ਕੁਝ ਨਹੀਂ ਰਹਿਣ ਦੇਣਾ ਨਾ ਤੁਹਾਡੇ ਕੋਲੋਂ। ਤੁਹਾਡੇ ਡੰਗਰਾਂ ਤੇ ਟੈਕਸ ਲੱਗਣਗੇ ਭਰਾਓ, ਤੁਹਾਨੂੰ ਕੋਠੀਆਂ ਦਾ ਟੈਕਸ ਦੇਣਾ ਪਊਗਾ। ਤੁਹਾਡੇ ਵਾਸਤੇ ਸਾਈਲੋ ਗੋਦਾਮ ਬਣਾਏ ਜਾ ਰਹੇ ਆ ਕਿ ਅਸੀਂ ਉੱਥੇ ਤੁਹਾਡੇ ਤੋਂ ਫਸਲ ਲਵਾਂਗੇ ਤੇ ਤੁਸੀਂ 5-5 ਸਾਲ ਸਾਡੇ ਮਗਰ ਤੁਰੇ ਫਿਰਿਓ।